ਜਿਹੜਾ 22 ਜਨਵਰੀ ਨੂੰ ਅਯੋਧਿਆ ਦੇ ਵਿੱਚ ਜਿਹੜੇ ਸਮਾਗਮ ਹੋਏ ਨੇ ਉਸ ਸੰਬੰਧ ਦੇ ਵਿੱਚ ਕਾਫੀ ਸ਼ੋਭਾ ਯਾਤਰਾ ਸ਼ਹਿਰ ਦੇ ਵਿੱਚ ਖੁਸ਼ੀ ਦੀਆਂ ਕੱਡੀਆਂ ਗਈਆਂ ਕੋਈ ਸਾਰੀ ਹਰੇਕ ਸਿਕਿਉਰਿਟੀ ਪੁਆਇੰਟ ਆਫ 뷰 ਤੋਂ ਉਹਨਾਂ ਦਾ ਸਾਰਾ ਦਾ ਧਿਆਨ ਰੱਖਿਆ ਗਿਆ ਉਹ ਅਜੇ ਵੀ ਤੁਹਾਡੇ ਸਾਹਮਣੇ ਸਮਾਗਮ ਚੱਲ ਰਹੇ ਨੇ ਔਰ ਸਾਰੇ ਆਫੀਸਰ ਸੀਨੀਅਰ ਮਹਿਤਾਬ ਜੀ ਸਾਡੇ ਸਾਰੇ ਜਿਹੜੇ ਐਡੀਐਸਪੀ ਸਾਹਿਬ ਨੇ ਡੀਸੀਪੀ ਸਾਹਿਬ ਆਪ ਸਾਰੇ ਆਫੀਸਰ ਆਪਣੇ ਆਪਣੇ ਏਰੀਆ ਚ ਡਿਊਟੀ ਦੇ ਰਹੇ ਨੇ ਔਰ ਪੁਲਿਸ ਸਾਰੀ ਤੁਸੀਂ ਸਵੇਰ ਤੋਂ ਦੇਖਿਆ ਇਸ ਮੌਸਮ ਦੇ बावजूद भी ਬੜੀ ਤਾਇਨਾਤ ਪੂਰੀ ਮੌਕੇ ਤੇ ਹਾਜ਼ਰ ਹੈ ਡੋਮੀਨੇਟ ਕਰ ਰਹੀ ਹੈ ਔਰ ਵਿਜ਼ਿਬਿਲਟੀ ਆਪਣੀ ਬਹੁਤ ਅੱਛੀ ਹੈ ਤੇ ਮੈਂ ਸਾਰਿਆਂ ਨੂੰ ਇਹਨਾਂ ਨੂੰ ਵਾਜਬ ਰਿਵਾਰਡ ਵੀ ਦੇਵਾਂਗੇ ਇਸ ਤੋਂ ਇਲਾਵਾ 26 ਜਨਵਰੀ ਦਾ ਸਾਡਾ ਪ੍ਰੋਗਰਾਮ ਹੈ ਉਸ ਸੰਬੰਧ ਵਿੱਚ ਅਸੀਂ ਸਪੈਸ਼ਲ ਜਿਹੜੇ ਆਪਰੇਸ਼ਨ ਸਾਡੇ ਚੱਲ ਰਹੇ ਨੇ ਉਹਦੇ ਚ ਅਸੀਂ ਐਂਟੀ ਸਬਟਾ ਚੈਕਿੰਗ ਵੀ ਕਰਾ ਰਹੇ ਹਾਂ ਔਰ ਸਪੈਸ਼ਲ ਵਹੀਕਲ ਚੈਕਿੰਗ ਵੀ ਚੱਲ ਰਹੀ ਹੈ ਸਾਡੀ ਨਾਕਿਆਂ ਦੇ ਉੱਤੇ ਔਰ ਜਿਹੜੇ ਹੋਟਲ ਵਗੈਰਾ ਜਾਂ ਸਰਾਵਾਂ ਨੇ ਉਹਨਾਂ ਦੀ ਚੈਕਿੰਗ ਵੀ ਚੱਲ ਰਹੀ ਹੈ ਜਿਹੜੇ ਛੁਪਣ ਵਾਲੇ ਟਿਕਾਣੇ ਨੇ ਕ੍ਰਿਮੀਨਲਸ ਇਹ ਤੋਂ ਲਾਵਾ ਜਿਹੜੇ ਲਿਸਟਾਂ ਦੇ ਮੁਤਾਬਕ ਸਾਡੇ ਕੋਲ ਬੰਦੇ ਹੈਗੇ ਸ਼ੱਕੀ ਉਹਨਾਂ ਦੇ ਤੇ ਵੀ ਪੂਰੀ ਨਿਗਰਾਨੀ ਰੱਖੀ ਜਾ ਰਹੀ ਹੈ ਸਪੈਸ਼ਲ ਫੋਰਸ ਅਸੀਂ ਸਾਨੂੰ ਡੀਜੀਪੀ ਸਾਹਿਬ ਦੇ ਆਫਿਸ ਵੱਲੋਂ ਜੁਤੀ ਗਈ ਹੈ ਉਹ 70 ਬੰਦੇ ਵੀ ਅਸੀਂ ਡਿਪਲੋਏ ਕੀਤੇ ਸ਼ਹਿਰ ਦੀ ਡੋਮਿਨੇਸ਼ਨ ਵਾਸਤੇ ਅਲੱਗ-ਅਲੱਗ ਨਾਕਿਆਂ ਦੇ ਉੱਤੇ ਔਰ ਇਸ ਤੋਂ ਇਲਾਵਾ ਜਿਹੜਾ ਨਵਾਂ ਕੰਮ ਐ ਜੀ ਅਸੀਂ ਕੀਤਾ ਕਿ ਹਰੇਕ ਪੁਲਿਸ ਸਟੇਸ਼ਨ ਦੇ ਵਿੱਚ ਹਰੇਕ ਸਬਡਿਵੀਜ਼ਨ ਜ਼ੋਨ ਦੇ ਵਿੱਚ ਆਪਣੇ ਆਫੀਸਰਜ਼ ਨੇ ਇੱਕ ਫਲਾਈਂਗ ਸਕਵਡ ਟਾਈਪ ਆਪਣੀ ਟੀਮ ਬਣਾਈ ਹੈ ਜਿਹੜੀ ਕਿ ਸਿਰਫ ਨਿਗਾਹ ਹੀ ਰੱਖੇਗੀ ਕਿ ਕਿਹੜਾ ਬੰਦਾ ਕਿੱਥੇ ਗੜਬੜ ਕਰ ਰਿਹਾ ਔਰ ਉਹ ਇਮੀਡੀਏਟਲੀ ਮਗਰ ਪਾ ਕੇ ਉਹਦੇ ਖਿਲਾਫ ਐਕਸ਼ਨ ਹੋਏਗਾ ਇਹ ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਟੀਮ ਹੈ ਇਹ ਸੁਰੱਖਿਆ ਦੇ ਮੱਦੇਨਜ਼ਰ ਹੀ ਬਣਾਈਆਂ ਗਈਆਂ ਨੇ ਇਹਦੇ ਚ ਉਹ ਲੋਕੀ ਆਮ ਦੇਖਦੇ ਕਿ ਪੁਲਿਸ ਨਾਕੇ ਤੇ ਖੜੀ ਹੈ ਜਾਂ ਟ੍ਰੈਫਿਕ ਪੁਆਇੰਟ ਤੇ ਜਾਂ ਪੀਸੀਆਰ ਇਹ ਉਹਨਾਂ ਤੋਂ ਵੱਖਰੇ ਮੁਲਾਜ਼ਮ ਹੋਣਗੇ 26 ਜਨਵਰੀ ਦੇ ਸਿਲਸਿਲੇ 'ਚ ਅਸੀਂ ਸਪੈਸ਼ਲ ਕਰ ਰਹੇ ਆ ਕਿ ਉਹ ਸਿਰਫ ਪੈਨੀ ਨਜ਼ਰ ਰੱਖਣਗੇ ਔਰ ਪੂਰਾ ਜਿੱਥੇ ਵੀ ਉਹਨਾਂ ਨੂੰ ਗੜਬੜ ਲੱਗੇਗਾ ਉੱਥੇ ਇਮੀਡੀਏਟਲੀ ਰਿਐਕਟ ਕਰਕੇ ਐਕਸ਼ਨ ਕਰਨ ਦੇਖੋ ਸਾਰਿਆਂ ਨੂੰ ਦਿਲੀ ਮੁਬਾਰਕਬਾਦ ਔਰ ਜੋ ਸਾਡਾ ਧਰਮ ਹੈ ਔਰ ਜੋ ਸਾਡੇ ਗੁਰੂ ਸਾਹਿਬਾਨ ਔਰ ਸਾਡੇ ਜੋ ਐਨੇ ਅਮੀਰ ਵਿਰਸਾ ਹੈ ਧਰਮ ਦਾ ਉਹਨੂੰ ਸਾਰਿਆਂ ਨੂੰ ਨਤਮਸਤਕ ਕਰਦੇ ਆ ਔਰ ਮੈਂ ਚਾਹੁੰਨਾ ਕਿ ਸਾਰੇ ਲੋਕ ਜਿਹੜੇ ਕਮਿਊਨਲ ਹਾਰਮਨੀ ਔਰ ਪੀਸ ਆਪਸ ਇਕੱਠੇ ਰਹਿਣ ਜੋ ਕਿ ਪੰਜਾਬ ਦਾ ਵਿਰਸਾ ਔਰ ਇਦਾਂ ਹੀ ਰਹਿਣਗੇ